ਸਰ, ਅੱਜ ਦਾ ਪੂਰਾ ਜਿਹੜਾ ਆਪਰੇਸ਼ਨ ਹੋਇਆ, ਉਹਦੀ ਜਾਣਕਾਰੀ, ਇਹ ਕੌਣ ਸੀਗੇ? ਕੋਈ ਗੈਂਗਸਟਰ ਦੇ ਜਾਂ ਕੋਈ ਗੈਂਗਸਟਰ ਨੇ ਜਾਂ ਕੋਈ ਗੈਂਗਸਟਰ ਨਾਲ ਸੰਬੰਧ ਨੇ?
ਅ, ਜਿਹੜਾ ਅੱਜ ਦਾ ਇਹ ਅ, ਇੱਕ ਆਪਰੇਸ਼ਨ ਜਾਂ ਐਨਕਾਊਂਟਰ ਕਹਿ ਸਕਦੇ ਹਾਂ ਇਹਨੂੰ ਜਿਹੜਾ ਹੋਇਆ ਹੈ, ਇਹ ਪਿਛਲੇ ਕੁਝ ਸਮੇਂ ਤੋਂ ਦੋ ਤਿੰਨ ਇਨਸੀਡੈਂਸਸ ਜਿਹੜੇ Mohali ਦੇ ਵਿੱਚ ਹੋਏ ਸੀਗੇ। ਇੱਕ ਸਵਿਫਟ ਡਿਜ਼ਾਇਰ ਕੈਬ ਸੀਗੀ ਜਿਹੜੀ ਸਨੈਚ ਹੋਈ ਸੀ ਕੁਝ ਦਿਨ ਪਹਿਲਾਂ ਇੱਕ ਕੈਬ ਡਰਾਈਵਰ ਤੋਂ, ਤੇ ਉਸ ਤੋਂ ਇਲਾਵਾ ਇੱਕ ਥਾਰ ਗੱਡੀ ਸੀਗੀ ਜਿਹੜੀ ਇੱਕ ਲੇਡੀ ਤੋਂ ਸਨੈਚ ਹੋਈ ਸੀਗੀ, ਤੇ ਉਸ ਤੋਂ ਇਲਾਵਾ ਇੱਕ ਬਿਆਸੀ ਸੈਕਟਰ ਦੇ ਵਿੱਚ ਅ, ਬਰਿਸਤਾ ਦੇ ਵਿੱਚ ਇੱਕ ਬੰਦਾ ਬੈਠ ਕੇ ਕਾਫੀ ਪੀ ਰਿਹਾ ਸੀ ਤੇ ਉਹਨੂੰ ਪਿਸਟਲ ਪੁਆਇੰਟ ਤੇ ਉਹ ਪਹਿਲਾਂ ਬਰਿਸਤਾ ਤੋਂ ਬਾਹਰ ਲੈ ਕੇ ਗਏ। ਉਹਨਾਂ ਦਾ ਮੋਟਿਵ ਹੁਣ ਜਦੋਂ ਥੋੜੀ ਪੁੱਛਗਿੱਛ ਪ੍ਰੀਲਿਮਿਨਰੀ ਕੀਤੀ ਹੈ ਤਾਂ ਪਤਾ ਲੱਗਿਆ ਕਿ ਕਾਰ ਸਨੈਚਿੰਗ ਹੀ ਉਹਦਾ ਮੋਟਿਵ ਸੀਗਾ ਤੇ ਬਾਅਦ 'ਚ ਉਹ ਲੜਕਾ ਭੱਜ ਗਿਆ ਉਥੋਂ ਮੌਕੇ ਤੇ, ਸ਼ਾਇਦ ਤੁਸੀਂ ਕਵਰ ਵੀ ਕੀਤਾ ਸੀ ਉਸ ਟਾਈਮ ਤੇ। ਤੇ ਅ, ਇਹ ਤਿੰਨ ਇਨਸੀਡੈਂਸਸ ਦੀ ਅਸੀਂ ਅ, ਭਾਲ ਕਰ ਰਹੇ ਸੀਗੇ ਤੇ ਭਾਲ ਦੌਰਾਨ ਅ, ਸਾਨੂੰ ਇਨਫੋਰਮੇਸ਼ਨ ਆਈ ਕਿ ਕੁਝ ਨੋਟੋਰੀਅਸ ਬੰਦੇ ਜਿਹੜੇ ਹੈਗੇ ਆ, ਜਿਹੜੇ ਕਿ ਇਸ ਇੰਸੀ- ਇਹਨਾਂ ਇਨਸੀਡੈਂਸਸ ਨਾਲ ਜੁੜੇ ਹੋਏ ਹੋ ਸਕਦੇ ਆ, ਤਾਂ ਉਹ ਇਸ ਏਰੀਆ ਦੇ ਵਿੱਚ ਰਹਿ ਰਹੇ ਨੇ ਤੇ ਘੁੰਮ ਫਿਰ ਰਹੇ ਨੇ।
ਜੀ।
ਸਾਡਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਤਾਂ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਕਿ ਇੱਕ ਅਣਜਾਣ ਗੱਡੀ ਉੱਥੇ ਖੜੀ ਹੈਗੀ ਹੈ ਸ਼ਾਇਦ, ਜੋ ਨਾਕੇ ਨੂੰ ਦੇਖ ਕੇ ਰੁਕੀ ਸੀਗੀ। ਤਾਂ ਇਮੀਡੀਏਟਲੀ ਸਾਡੇ ਡੀਐਸਪੀ ਡੀ ਗੁਰਸ਼ੇਰ ਅਤੇ ਇੰਚਾਰਜ ਸੀਆਈਏ ਨੇ ਆਪਣੀ ਗੱਡੀਆਂ ਅ, ਉਸ ਗੱਡੀ ਦੇ ਅੱਗੇ ਲਗਾ ਕੇ ਰੋਕ ਲਈ ਗਈ। ਉਸ ਬੰਦੇ ਨੇ ਜਿਹੜੀ ਜਿਹੜੇ ਦੋ ਬੰਦੇ ਸੀਗੇ ਉਸ ਗੱਡੀ ਦੇ ਵਿੱਚ, ਜਿਹੜੇ ਕਿ ਹੁਣ ਆਇਡੈਂਟੀਫਾਈ ਹੋਏ ਨੇ, ਅ, Prince ਉਰਫ ਪਰਮਵੀਰ ਜਿਹੜਾ ਕਿ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਇੱਕ Karamjit ਜਿਹੜਾ ਕਿ ਅ, ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਤੇ ਇਹ ਦੋ ਬੰਦੇ ਜਿਹੜੇ ਹੈਗੇ ਆਇਡੈਂਟੀਫਾਈ ਬਾਅਦ 'ਚ ਹੋਏ ਨੇ ਹੁਣ। ਤੇ ਇਹਨਾਂ ਦੋਨਾਂ ਨੇ ਪਹਿਲਾਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਅ, ਗ- ਗੱਡੀ ਦੇ ਵ- ਦੋ ਗੱਡੀਆਂ ਵੱਲੋਂ ਘੇਰਾ ਪੈ ਗਿਆ ਤਾਂ ਇਹਨਾਂ ਨੇ ਗੱਡੀ ਦੇ ਉੱਤੇ Firing ਕੀਤੀ। ਤੁਸੀਂ ਵਿੰਡਸ਼ੀਲਡ ਤੇ ਨਿਸ਼ਾਨ ਵੀ ਦੇਖ ਸਕਦੇ ਹੋ। ਤੇ ਅ, ਜਦੋਂ ਫਿਰ ਇਹ ਗੱਡੀ ਤੋਂ ਭ- ਨਿਕਲ ਕੇ ਭੱਜਣ ਲੱਗੇ ਤੇ Firing ਕਰ ਰਹੇ ਸੀਗੇ ਤਾਂ ਪਹਿਲਾਂ ਸਾਡੀ ਟੀਮ ਵੱਲੋਂ ਹਵਾਈ ਫਾਇਰ ਕਰਕੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਤੇ ਉਸ ਤੋਂ ਬਾਅਦ ਅ, ਜਦੋਂ ਇਹ Firing ਕਰਨ ਤੋਂ ਨਹੀਂ ਰੁਕੇ ਤਾਂ ਇਮੀਡੀਏਟਲੀ ਉਹਨਾਂ ਦੀ ਲੈਗਸ ਦੇ ਉੱਤੇ ਜਿਹੜੀ ਸੀਗੀ ਬੁਲੇਟ ਇੰਜਰੀਜ਼ ਜਿਹੜੀਆਂ ਹੈਗੀਆਂ ਉਹ ਕੀਤੀਆਂ ਗਈਆਂ। ਤੇ ਅ, ਉਹਨਾਂ ਚੋਂ ਇੱਕ ਜਿਹੜਾ Prince ਹੈ ਉਹਦੇ ਲ- ਲੱਤ ਤੇ ਦੋ ਬੁਲੇਟ ਵੂੰਡਸ ਹੈਗੇ ਨੇ ਤੇ ਜਿਹੜਾ Karamjit ਹੈ ਉਹਦੇ ਲੱਤ ਤੇ ਇੱਕ ਬੁਲੇਟ ਵੂੰਡ ਹੈ। ਦੋਨਾਂ ਨੂੰ ਹਸਪੀਟਲ ਪਹੁੰਚਾਇਆ ਜਾ ਚੁੱਕਿਆ ਹੈ ਤੇ ਦੋਨੋਂ ਇਸ ਟਾਈਮ ਤੇ ਜੇਰੇ ਇਲਾਜ ਨੇ। ਤੇ ਇਸ ਜਦੋਂ ਪ੍ਰੀਲਿਮਿਨਰੀ ਪੁੱਛਗਿੱਛ ਇਹਨਾਂ ਦੀ ਕੀਤੀ ਗਈ ਤਾਂ ਫਿਲਹਾਲ ਇਹ ਅ, ਬਿਲਕੁਲ ਇਸ ਚੀਜ਼ ਨੂੰ ਸ- ਮੰਨੇ ਨੇ ਕਿ ਇਹ ਜਿਹੜੀ ਸਵਿਫਟ ਡਿਜ਼ਾਇਰ ਤਾਂ ਇਨਫੈਕਟ ਜਿਹੜੀ ਮਿਲੀ ਹੈ ਉਹ ਸਨੈਚਡ ਗੱਡੀ ਹੀ ਹੈ ਜਿਹੜੀ ਉਹ ਮਿਲੀ ਹੈ, ਤੇ ਨਾਲ ਥਾਰ ਵੀ ਇਹਨਾਂ ਨੇ ਸਨੈਚ ਕੀਤੀ ਸੀ ਜਿਹੜੀ ਉਹ ਵੀ ਰਿਕਵਰ ਕਰ ਲਈ ਜਾਏਗੀ। ਪਲੱਸ ਬਿਆਸੀ ਸੈਕਟਰ ਵਾਲਾ ਇਨਸੀਡੈਂਟ ਵੀ ਮੰਨੇ ਨੇ। ਤੇ ਇਸ ਤੋਂ ਇਲਾਵਾ ਜ਼ੀਰਕਪੁਰ ਦੇ ਵਿੱਚ ਤਿੰਨ ਐਕਸਟੋਰਸ਼ਨ ਕਾਲ ਸੀ, ਦੋ ਦੋ ਪ੍ਰਾਪਰਟੀ ਡੀਲਰਸ ਨੂੰ ਆਈਆਂ ਸੀ ਤੇ ਇੱਕ ਹੋਰ ਐਕਸਟੋਰਸ਼ਨ ਕਾਲ ਸੀ, ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵੀ ਅ, ਉਹਨਾਂ ਨੂੰ ਵੀ ਇਹ ਰੈਗੂਲਰ ਥ੍ਰੈਟਸ ਜਾ ਰਹੀਆਂ ਸੀ। ਇਨਫੈਕਟ ਇਹ ਵੀ ਚੀਜ਼ ਸਾਹਮਣੇ ਆ ਰਹੀ ਹੈ, ਹਜੇ ਅਸੀਂ ਵੈਰੀਫਾਈ ਕਰਨੀ ਹੈ, ਜਿਹੜਾ ਰਾਜਪੁਰੇ ਦਾ ਮੁੰਡਾ ਹੈ ਉਹ ਸ਼ਾਇਦ ਆਪ ਖੁਦ ਉਹਨੇ ਕਿਡਨੈਪਿੰਗ ਦਾ ਅ, ਢੋਂਗ ਰਚ ਕੇ ਆਪਦੇ ਫਾਦਰ ਤੋਂ ਵੀ ਸ਼ਾਇਦ ਐਕਸਟੋਰਸ਼ਨ ਕਾਲ ਉਹਨੇ ਮੰਗੀ ਸੀ, ਪਰ ਇਹ ਅਸੀਂ ਹਜੇ ਵੈਰੀਫਾਈ ਕਰ ਰਹੇ ਹਾਂ ਸਾਰੀਆਂ ਚੀਜ਼ਾਂ।
ਬੀਜੇਪੀ ਲੀਡਰ ਦੀ ਗੱਲ ਕਰ ਰਹੇ ਹੋ ਸਰ? ਉਹ ਕੋਈ ਲੀਡਰ ਵੀ ਸੀ ਕਿਸੇ ਪਾਰਟੀ ਨਾਲ ਸੰਬੰਧ ਰੱਖਣ ਵਾਲਾ? ਪਿਛਲੇ ਦਿਨੀ ਇੱਕ ਘਟਨਾ ਆਈ ਸੀ ਸਾਹਮਣੇ।
ਨਹੀਂ, ਉਹ ਨਹੀਂ ਨਹੀਂ ਲੀਡਰ ਨਹੀਂ ਸੀ। ਇਨਫੈਕਟ ਉਹ ਤਾਂ I think ਸਰਕਾਰੀ EMPLOYEE ਨੇ ਜਿਹੜੇ ਇਹਦੇ ਫਾਦਰ ਨੇ, ਤੇ ਉਹ ਅਸੀਂ ਡਿਟੇਲਸ ਹਜੇ ਵੈਰੀਫਾਈ ਕਰਦੇ
ਕਿਹੜੀ
ਸਰ, ਇਹਦੇ 'ਚ ਕੋਈ
ਪ੍ਰੀਲਿਮਿਨਰੀ ਸਾਹਮਣੇ।
ਗੈਂਗ ਦੇ ਨਾਲ ਅਲਾਈਅੰਸ, ਕਿਹੜੀ ਗੈਂਗ ਨਾਲ ਇਹਨਾਂ ਦਾ, ਇਹ ਵੀ ਜ਼ਰੂਰ ਦੱਸੋ।
ਗੈਂਗਸਟਰ ਕਨੈਕਸ਼ਨ ਸਾਹਮਣੇ ਆ ਰਿਹਾ ਹੈ? ਕੋਈ ਗੈਂਗਸਟਰ ਕਨੈਕਸ਼ਨ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਹੈ, ਕੋਈ ਗੈਂਗਸਟਰ ਵੱਡੇ ਨਾਲ?
ਅ ਦੇਖਿਓ, ਜਿਵੇਂ ਕਿ ਤੁਸੀਂ ਜਾਣਦੇ ਹੋ, ਹੁਣੇ ਇਨਸੀਡੈਂਟ ਹੋਇਆ ਹੈ। ਫਿਲਹਾਲ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈ, ਉਸ ਹਿਸਾਬ ਨਾਲ ਇਹਨਾਂ ਦਾ ਗੈਂਗ ਦੇ ਨਾਲ ਸੰਬੰਧ ਨਹੀਂ ਸੀਗਾ, ਪਰ ਇਹ ਖੁਦ ਇੱਕ ਨਵਾਂ ਆਪਦਾ ਗੈਂਗ ਜਿਹੜਾ ਸੀਗਾ ਉਹ ਬਣਾ ਰਹੇ ਸਨ। ਤੇ ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ, ਬੜੇ ਹੀ ਹੀਨਸ ਕ੍ਰਾਈਮਸ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸੀਗੀ। ਇਹ ਆਲਰੇਡੀ ਸੱਤ ਅੱਠ ਕ੍ਰਾਈਮਸ ਤਾਂ ਸਾਨੂੰ ਪ੍ਰੀਲਿਮਿਨਰੀ ਪਤਾ ਲੱਗ ਚੁੱਕੇ ਹਨ। ਪੁੱਛਗਿੱਛ ਦੌਰਾਨ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਇਹਨਾਂ ਦੀਆਂ। ਇਹਨਾਂ ਦੇ ਕੁਝ ਸਾਡੇ ਸਾਨੂੰ ਸਾਥੀ ਵੀ ਫਿਗਰ ਆਊਟ ਹੋਏ ਹਨ ਤੇ ਉਹ ਵੀ ਛੇਤੀ ਹੀ ਗ੍ਰਿਫਤਾਰ ਕਰ ਲਏ ਜਾਣਗੇ।
ਠੀਕ ਹੈ।
ਸਰ, ਹਾਲਤ ਕਿਸ ਤਰ੍ਹਾਂ ਹੁਣ ਦੋਨਾਂ ਦੀ ਕੀ?
ਦੋਨੋਂ ਵੈਸੇ ਪ੍ਰਾਈਮਾ ਫੇਸੀ ਜੇਰੇ ਇਲਾਜ ਨੇ ਤੇ ਆਊਟ ਆਫ ਡੇਂਜਰ ਹੈ, ਪਰ ਜੇਰੇ ਇਲਾਜ ਨੇ।
ਸਰ, ਟੋਟਲ ਕਿਤਨੀ ਗਨ ਸ਼ਾਟ, ਕਿਤਨੇ ਫਾਇਰ ਹੋਏ ਬੁਲਟ?
ਟੋਟਲ ਇਹਨਾਂ ਵੱਲੋਂ ਕਰੀਬ I think ਚਾਰ ਤਿੰਨ ਜਾਂ ਚਾਰ ਹੋਏ ਨੇ ਤੇ ਛੇ ਪੰਜ ਛੇ ਫਾਇਰ ਸਾਡੇ ਵੱਲੋਂ ਹੋਏ ਨੇ ਤੇ ਟੋਟਲ ਅੱਠ ਦਸ ਤੋਂ ਫਾਇਰ ਰਾਉਂਡ ਜਿਹੜੇ
ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਕਿਸੇ ਦੇ ਸਰ ਗੋਲੀ?
ਵੈਪਨ ਵੈਪਨ ਮਿਲਿਆ ਕੋਈ ਹੋਰ ਜੀ ਇਸ ਤੋਂ ਇਲਾਵਾ?
ਨਹੀਂ, ਪੁਲਿਸ ਕੋਈ ਪੁਲਿਸ ਮੁਲਾਜ਼ਮ ਇੰਜਰ ਨਹੀਂ ਹੈ।
ਸਰ, ਵੈਪਨ ਕਿੰਨੇ ਮਿਲੇ ਆ ਜੀ?
ਸਰ, ਕਿੰਨੇ ਕੇਸਾਂ 'ਚ ਇਨਵੋਲਵ ਨੇ ਜੀ ਇਹ?
ਵੈਪਨ ਇਹਨਾਂ ਵੱਲੋਂ, ਇਹਨਾਂ ਕੋਲ ਦੋ ਵੈਪਨ ਸੀਗੇ ਤੇ ਦੋਨੋਂ ਵੈਸੇ ਸਾਡੀ ਫੋਰੈਂਸਿਕ ਟੀਮ ਬਸ ਪਹੁੰਚਣ ਹੀ ਵਾਲੀ ਹੈ। ਤੁਹਾਨੂੰ ਵੀ ਵੱਲੋਂ, ਬਲਕਿ ਮੇਰੇ ਵੱਲੋਂ ਰਿਕੁਐਸਟ ਹੈ, ਏਰੀਆ ਥੋੜਾ ਜਿਹਾ ਕਲੀਅਰ ਰੱਖੋ ਕਿਉਂਕਿ ਫੋਰੈਂਸਿਕ ਟੀਮ ਸਾਡੀ ਹਜੇ ਪਹੁੰਚਣ ਵਾਲੀ ਹੈ।
ਸਰ, ਕਿੰਨੇ ਮਾਮਲੇ ਦਰਜ ਨੇ ਪਹਿਲੇ ਪਹਿਲਾਂ ਆਪਾਂ ਗੱਲ ਕਰੀਏ ਇਸੀ ਜ਼ਿਲ੍ਹੇ 'ਚ, ਆਪਣੇ ਜ਼ਿਲ੍ਹੇ 'ਚ ਕਿੰਨੇ ਕੁ ਮਾਮਲੇ ਹਜੇ ਤੱਕ ਇਹਨਾਂ ਦੇ ਖਿਲਾਫ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਤਾਂ ਕਾਰ ਸਨੈਚਿੰਗ ਦੇ ਹੀ ਕੇਸਸ ਹੋ ਗਏ, ਦੋ ਕਾਰ ਸਨੈਚ ਸਕਸੈਸਫੁਲ ਹੋ ਗਈ ਸੀ, ਇੱਕ ਇਹਨਾਂ ਦੀ ਜਿਹੜੀ ਵਰਿਸਤਾ ਵਾਲੀ ਉਹ ਉਹ ਅਨਸਕਸੈਸਫੁਲ ਹੋਈ ਸੀ, ਉਹ ਚ ਵੀ ਤਿੰਨ ਤਾਂ ਇਹੀ ਐਫ ਆਈ ਆਰ ਦਰਜ ਨੇ। ਉਸ ਤੋਂ ਇਲਾਵਾ ਜਿਹੜੀ ਜ਼ੀਰਕਪੁਰ ਦੇ ਐਕਸਟੋਰਸ਼ਨ ਕੇਸਸ ਹੈ ਉਹ ਵੀ ਦਰਜ ਨੇ। ਬਾਕੀ ਰਾਜਪੁਰੇ ਅਸੀਂ ਰਿਕਾਰਡ ਹਜੇ ਚੈੱਕ ਕਰਾਣਾ ਹੈ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਐਸਐਸਪੀ Mohali ਜਿਹੜੇ ਨੇ, ਸਰ, ਐਸਐਸਪੀ ਸਾਹਿਬ, ਇੱਕ ਛੋਟੀ ਜਿਹੀ ਸਵਾਲ ਇਹਦੇ ਵਿੱਚ ਹੈ ਕਿ ਪੂਰਾ ਆਪਰੇਸ਼ਨ ਦੇ ਬਾਰੇ ਜਿੱਦਾਂ ਤੁਸੀਂ ਜਾਣਕਾਰੀ ਦਿੱਤੀ, ਇਹ ਕਾਫੀ ਹੀਨੀਅਸ ਕ੍ਰਾਈਮ 'ਚ ਇਨਵੋਲਵ ਸੀਗੇ। ਹੁਣ ਤੱਕ ਦੀ ਜਾਣਕਾਰੀ ਜਿਹੜੀ ਹੈ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੀ ਆਇਆ?
ਇਹਨਾਂ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਤਾਂ ਇਹੀ ਹੈ ਜੀ ਹਜੇ ਕਿ ਇਹ ਕਾਫੀ ਇਨਸੀਡੈਂਸਸ ਕਰ ਰਹੇ ਸੀ ਤੇ ਨਵਾਂ ਇਹ ਗਰੁੱਪ ਜਿਹੜਾ ਸੀਗਾ ਉੱਠਿਆ ਸੀਗਾ। ਤੇ ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਇਹ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਬਿਲਕੁਲ ਸਖਤ ਦਿਸ਼ਾ ਨਿਰਦੇਸ਼ ਹਨ ਇਸ ਚੀਜ਼ ਦੇ ਰਿਗਾਰਡਿੰਗ ਕਿ ਇਸ ਕਿਸਮ ਦੇ ਮਾੜੇ ਅਨਸਰ ਜਿਹੜੇ ਹੈਗੇ ਆ ਉਹ ਬਿਲਕੁਲ ਵੀ ਟੋਲਰੇਟ ਨਹੀਂ ਕੀਤੇ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ Punjab Police ਇਸੇ ਤਰ੍ਹਾਂ ਹੀ ਜਾਰੀ ਰੱਖੇਗੀ।
ਇਹ ਸਭ ਇਹ ਕਿੰਨੀ ਏਜ ਦੇ ਨੇ Prince ਤੇ Karamjit, ਤੇ ਇਹਨਾਂ ਦਾ ਕ੍ਰਿਮੀਨਲ ਥੋੜਾ ਜਿਹਾ ਬੈਕਗ੍ਰਾਉਂਡ ਬਾਰੇ ਥੋੜੀ ਜਾਣਕਾਰੀ?
ਕਰੀਬ ਪੱਚੀ ਦੇ ਸਾਲ ਇਹਨਾਂ ਦੀ ਏਜ ਹੈਗੀ ਹੈ। ਕ੍ਰਿਮੀਨਲ ਬੈਕਗ੍ਰਾਉਂਡ ਹਜੇ ਅਸੀਂ ਡਿਟੇਲ ਚੈੱਕ ਕਰਾਂਗੇ, ਪਰ ਇਹ ਸੱਤ ਅੱਠ ਮਾਮਲੇ ਤਾਂ ਸਾਨੂੰ ਕਲੀਅਰ ਸਾਹਮਣੇ ਆ ਹੀ ਰਹੇ ਨੇ ਪ੍ਰੀਲਿਮਿਨਰੀ ਪੁੱਛਗਿੱਛ, ਹੋਰ ਵੀ ਮਾਮਲੇ ਸਾਹਮਣੇ ਆ ਰਹੇ ਨੇ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਹੋਰ ਆਇਆ, ਹੋਰ ਵੀ ਗੈਂਗ ਦੇ ਸਾਥੀ ਇਹਨਾਂ ਦੇ ਨਾਲ ਇਨਵੋਲਵ ਨੇ ਸਰ?
ਨਹੀਂ, ਇਹ ਤਾਂ ਹੁਣ ਹਾਂਜੀ ਕੁਝ ਹੋਰ ਬੰਦੇ ਇਹਨਾਂ ਦੇ ਆਇਡੈਂਟੀਫਾਈ ਹੋਏ ਹਨ, ਉਹਨਾਂ ਤੇ ਸਾਡੀਆਂ ਰੇਡਸ ਇਮੀਡੀਏਟਲੀ ਪਾਰਟੀ ਸਾਡੀਆਂ ਮੂਵ ਹੋ ਗਈਆਂ ਤੇ ਪਰ ਇਹ ਮੇਨ ਜਿਹੜੇ ਬੰਦੇ ਸੀਗੇ ਇਹੀ ਸੀ, ਬਾਕੀ ਸਾਰੇ ਇਹਨਾਂ ਦੇ ਸਾਥੀ ਸਨ। ਪਰ ਜਿਹੜੇ ਜਿਹੜੇ ਵੀ ਬੰਦੇ ਇਹਨਾਂ ਨਾਲ ਇਨਵੋਲਵ ਸੀ, ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਠੀਕ ਹੈ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਹੋ ਰਿਹਾ ਹੈ, ਕਿਹੜੀ ਗੱਡੀਆਂ ਕਿੱਥੇ ਲੁਕਾਉਂਦੇ ਸੀਗੇ, ਕੁਝ ਇਸ ਤਰ੍ਹਾਂ ਦਾ ਹੁਣ?
ਨਹੀਂ, ਇਹ ਤਾਂ ਸਾਰੀ ਹੁਣ ਡਿਟੇਲ ਚ ਪੁੱਛਗਿੱਛ ਹੀ ਸਾਹਮਣੇ ਆਏਗੀ ਕਿਉਂਕਿ ਤੁਹਾਨੂੰ ਦੇਖ ਸਕਦੇ ਹੋ ਕਿ ਹੁਣੇ ਥੋੜੀ ਦੇਰ ਪਹਿਲਾਂ ਹੀ ਇਨਸੀਡੈਂਟ ਹੋਇਆ। ਇਹ ਸਾਰੀ ਡਿਟੇਲ ਪੁੱਛਗਿੱਛ ਕੀਤੀ ਜਾਏਗੀ ਤੇ ਅੱਗੇ ਇਨਵੈਸਟੀਗੇਸ਼ਨ ਲੈ ਕੇ ਜਾਏਗੀ।
ਇਹ ਸਭ ਕਿਉਂਕਿ ਇਹ ਪੂਰਾ ਖਾਲੀ ਏਰੀਆ ਹੈ, ਪਹਿਲਾਂ ਵੀ ਦੇਖਿਆ ਗਿਆ ਤੁਸੀਂ ਲਗਾਤਾਰ ਜਿਹੜੀ ਹੈਗੀ ਉਹ ਗ੍ਰਿਫਤਾਰੀ ਕੀਤੀ ਹੈ। ਇਸੀ ਇਸੀ ਤਰ੍ਹਾਂ ਦੇ ਏਰੀਆ ਨੂੰ ਇਹ ਨਿਸ਼ਾਨਾ ਬਣਾਉਂਦੇ ਆ, ਖਾਲੀ ਏਰੀਆ, ਕਿਉਂਕਿ ਇਹ ਜਿਹੜੀ ਸਵਿਫਟ ਡਿਜ਼ਾਇਰ ਹੈ ਇਹ ਅਠਾਈ ਨਵੰਬਰ ਨੂੰ ਸਨੈਚ ਕੀਤੀ ਸੀ ਗਨ ਪੁਆਇੰਟ ਤੇ, ਇਹ ਉਹੀ ਹੈ Landran ਰੋਡ ਤੇ ਇਸੇ ਥਾਂ ਤੇ।
Landran ਰੋਡ, ਬਿਲਕੁਲ।
ਤੇ ਸਰ, ਇਹੀ ਥਾਂ ਤੇ ਕੋਈ ਪੈਟਰੋਲਿੰਗ ਜਾਂ ਫਿਰ ਹੋਰ ਕਿਸੇ ਤਰ੍ਹਾਂ ਦੀ ਨੂੰ ਲੈ ਕੇ ਲਗਾਤਾਰ ਕੀਤਾ ਜਾ ਰਿਹਾ?
ਨਹੀਂ, ਰੈਗੂਲਰ ਜੀ ਬਿਲਕੁਲ। ਸਾਡੀ ਜਿਹੜੀ ਪੈਟਰੋਲਿੰਗ, ਮੈਂ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੇ ਤਾਂ ਸੁਨਸਾਨ ਏਰੀਆ ਉਹ ਵੀ ਜਿਹੜੇ ਹੈਗੇ ਕ੍ਰਿਮੀਨਲਸ ਦਾ ਗੜ੍ਹ ਬਣ ਜਾਂਦੇ ਹਨ ਤੇ ਪਲੱਸ ਜਿਹੜੇ ਕੰਜਸਟਡ ਏਰੀਆਜ਼ ਹੈਗੇ ਆ, ਉਹ ਵੀ ਜਿਹੜੇ ਹੈਗੇ ਆ ਉਹਨਾਂ ਦਾ ਜਿਹੜਾ ਗੜ੍ਹ ਬਣ ਜਾਂਦੇ ਨੇ, ਕਿਉਂਕਿ ਅਨੋਨਿਮਿਟੀ ਪ੍ਰੋਵਾਈਡ ਕਰਦੇ ਹਨ। ਤੇ ਅਸੀਂ ਪਿਛਲੇ ਇੱਕ ਡੇਢ ਸਾਲ 'ਚ ਬੜੀ ਮਿਹਨਤ ਨਾਲ ਕਾਫੀ ਜਿਹੜੇ ਇੱਥੇ ਸੋਰਸਸ ਵੀ ਬਣਾਏ ਨੇ ਤੇ ਲੋਕਾਂ ਨੂੰ ਵੀ ਬੜਾ ਮੋਟੀਵੇਟ ਕੀਤਾ ਹੈ, ਤੇ ਮੈਂ ਧੰਨਵਾਦੀ ਹਾਂ ਸਾਰਿਆਂ ਦਾ, ਤੇ ਜਿਹੜਾ ਸਾਨੂੰ ਰੈਗੂਲਰ ਇੱਥੋਂ ਪਬਲਿਕ ਦਾ ਵੀ ਸਾਥ ਮਿਲਦਾ ਰਹਿੰਦਾ ਹੈ ਤੇ ਸਾਨੂੰ ਇਨਫੋਰਮੇਸ਼ਨ ਵੀ ਆਉਂਦੀ ਹੈ। ਤੇ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹੂੰਗਾ ਕਿ ਪੁਲਿਸ ਨੂੰ ਕੋਈ ਵੀ ਮਾੜੇ ਅਨਸਰ ਬਾਰੇ ਤੁਹਾਨੂੰ ਪਤਾ ਲੱਗਦਾ, ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੋ, ਤਾਂ ਜੋ ਸਖਤ ਤੋਂ ਸਖਤ ਇਸੇ ਤਰ੍ਹਾਂ ਦੀ ਕਾਰਵਾਈ ਅਸੀਂ ਕਰ ਸਕੀਏ।
ਗਿੱਲ ਸਾਹਿਬ, ਇੱਕ ਸਵਾਲ ਹੋਰ ਹੈ, ਕਿਉਂਕਿ ਇਹ ਨਾਲ ਹੀ ਹਰਿਆਣਾ ਪੈ ਜਾਂਦਾ ਹੈ, ਬਾਰਡਰਸ ਏਰੀਆ ਤੇ ਜ਼ਿਆਦਾ ਪ੍ਰੋਬਲਮਸ ਹੈ। ਜਿੱਦਾਂ ਪਹਿਲਾਂ ਵੀ ਐਨਕਾਊਂਟਰ ਕੀਤੇ ਹੈ, ਹਰਿਆਣਾ ਦਾ ਬਾਰਡਰ ਨਾਲ ਹੈ, ਚੰਡੀਗੜ੍ਹ ਦਾ ਬਾਰਡਰ ਨਾਲ ਹੈ, ਹਿਮਾਚਲ ਦਾ ਬਾਰਡਰ ਨਾਲ ਹੈ ਔਰ ਪ੍ਰੋਬਲਮ ਹੀ ਉੱਥੇ ਹੈ। ਕੋਈ ਵੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜੇ ਵੀ ਅਪਰਾਧੀ ਨੇ, ਗੈਂਗਸਟਰ ਨੇ, ਉੱਥੇ ਲੁਕ ਜਾਂਦੇ ਨੇ। ਉਹਦੇ ਵਾਸਤੇ ਹੋਰ ਕੁਝ ਜਿਹੜਾ ਪੁਲਿਸ ਕਰ ਰਹੀ ਹੈ?
ਨਹੀਂ, ਬਿਲਕੁਲ ਜੀ, ਸਾਡਾ ਜਿਵੇਂ Mohali ਡਿਸਟ੍ਰਿਕਟ ਜਿਹੜਾ ਹੈਗਾ ਉਹਦੇ ਨਾਲ ਹਰਿਆਣਾ ਵੀ, ਹਿਮਾਚਲ ਵੀ, ਚੰਡੀਗੜ੍ਹ ਵੀ, ਤਿੰਨੋਂ ਹੀ ਸੂਬੇ ਜਿਹੜੇ ਹੈ ਲੱਗਦੇ ਹੈ, ਤੇ ਉਹ ਤਿੰਨਾਂ ਦੇ ਰੈਗੂਲਰ ਸਾਡੇ ਨਾਲ ਕੋਆਰਡੀਨੇਸ਼ਨ ਮੀਟਿੰਗਸ ਵੀ ਹੁੰਦੀਆਂ ਨੇ ਤੇ ਰੈਗੂਲਰ ਉਹਨਾਂ ਦੀ ਪੁਲਿਸ ਫੋਰਸਸ ਨਾਲ ਸਾਡੇ ਤਾਲੁਕ ਵੀ ਹੁੰਦੇ ਨੇ, ਜੁਆਇੰਟ ਨਾਕਾਬੰਦੀ ਵੀ ਹੁੰਦੀ ਹੈ, ਪੈਟਰੋਲਿੰਗ ਵੀ ਹੁੰਦੀ ਹੈ, ਇਨਫੋਰਮੇਸ਼ਨ ਸ਼ੇਅਰ ਵੀ ਹੁੰਦੀ ਹੈ। ਤਾਂ ਇਹ ਰੈਗੂਲਰ ਸਾਡਾ ਇੱਕ ਜੁਆਇੰਟ ਚੀਜ਼ਾਂ ਚੱਲਦੀਆਂ ਰਹਿੰਦੀਆਂ ਹਨ, ਤਾਂ ਵੀ ਤਾਂ ਹੀ ਇਹ ਕ੍ਰਿਮੀਨਲਸ ਦੇ ਅਗੇਂਸਟ ਰੈਗੂਲਰ ਕਾਰਵਾਈ ਸਾਡੀ ਪੋਜ਼ਿਟਿਵ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਠੀਕ।